ਇੱਕ ਸੋਹਣੀ ਸਵੇਰ ਕਾਸ਼ੀਪੁਰ ਦੀ, ਤੇ ਕਾਸ਼ੀਪੁਰ ਦੇ ਵਿੱਚ ਬਾਈ ਜਗਤਾਰ ਸਿੰਘ ਦੇ ਘਰੇ ਸਜਾਏ ਹੋਏ ਬੂਟੇ, ਤੇ ਇਹ ਬੂਟੇ ਕਾਬਲੇ ਗੌਰ ਆ ਵੀ ਆਕਸੀਜਨ ਛੱਡਦੇ ਆ 24 ਘੰਟੇ। ਤੇ ਕਰੋਨਾ ਦੇ ਟਾਈਮ ਦੇ ਵਿੱਚ ਇਹ ਬਹੁਤ ਘਰਾਂ ਦੇ ਵਿੱਚ ਲਾਏ ਗਏ, ਪਰ ਬਾਈ ਜਗਤਾਰ ਦੇ ਘਰੋਂ ਭੈਣ ਨੂੰ ਸ਼ੌਂਕ ਆ ਇਸ ਚੀਜ਼ ਦਾ। ਤੇ ਬਾਹਰ ਦਿਖਾਉਂਦੇ ਤੁਹਾਨੂੰ। ਲਓ ਜੀ, ਬਾਹਰ ਵੀ ਐਨ ਭਰਪੂਰ ਹੈ ਇਹਨਾਂ ਦੀ ਜਿਹੜੀ ਕਿਆਰੀ ਹੈ, ਬੇਲਾਂ, ਬੂਟੇ। ਸਾਈਕਲ ਬਾਹਰ ਕੱਢਤਾ ਬਾਹਰ। ਠੀਕ, ਲਓ ਜੀ, ਪੱਛਮ ਵਾਲੇ ਪਾਸੇ ਮੂੰਹ ਖੁੱਲਦਾ ਘਰ ਦਾ। ਸਾਈਕਲ ਆਪਣੇ ਤਿਆਰ ਹੈ, ਬੁਰਸ਼ ਆਪਾਂ ਕਰ ਲਏ ਹੈ, ਚਾਹ ਪੀ ਲਈ ਹੈ ਤੇ ਚਾਲੇ ਪਾਉਣ ਨੂੰ ਵੀ ਤਿਆਰ ਆ। ਅੱਖਾਂ ਮਲਦੇ ਹੋਏ ਗੁਰਪਰਵਾਨ ਜੀ ਸਕੂਲਾਂ ਸਕਾਲਾਂ ਦੀ ਤਿਆਰੀ ਕਰਨਗੇ। ਠੀਕ ਹੈ, ਫਿਰ ਮਿਲਦੇ ਆ ਛੁੱਟੀਆਂ 'ਚ। ਠੀਕ ਹੈ, ਓਕੇ। ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ 13 ਅਪ੍ਰੈਲ ਦੇ ਚੱਲੇ ਹੋਏ ਅੱਜ 24 ਅਪ੍ਰੈਲ ਹੋ ਗਈ ਹੈ, ਲਗਭਗ 12ਵਾਂ ਦਿਨ ਹੈ ਤੇ ਆਪਾਂ ਖੜੇ ਹੈਗੇ ਆ ਕਾਸ਼ੀਪੁਰ ਤੋਂ ਬਾਹਰ ਨਿਕਲ ਕੇ ਉਸੇ ਹਾਈਵੇ ਤੇ, ਜਿਹੜਾ ਹਾਈਵੇ ਹਰਿਦੁਆਰ ਤੋਂ ਰੁਦਰਪੁਰ ਅੱਗੇ ਬਾਰਡਰ ਤੱਕ ਜਾਂਦਾ, ਨੇਪਾਲ ਦੇ ਬਾਰਡਰ ਤੱਕ। ਤੇ ਇੱਕ ਕਾਬਲੇ ਗੌਰ ਗੱਲ ਹੋਰ ਹੈ ਵੀ ਜਿਹੜਾ ਇਹ ਸਾਰਾ ਇਲਾਕਾ ਆਪਾਂ ਘੁੰਮ ਰਹੇ ਹਾਂ ਉੱਤਰਾਖੰਡ ਦਾ ਪਹਾੜੀ ਇਲਾਕਾ, ਪਹਿਲਾਂ ਇਹ ਉੱਤਰਾਖੰਡ ਜਿਹੜਾ ਉੱਪਰਲਾ ਇਲਾਕਾ ਯੂਪੀ ਦਾ ਹਿੱਸਾ ਹੁੰਦਾ ਸੀਗਾ, ਪਰ ਇਹਨੂੰ 2000 ਦੇ ਵਿੱਚ ਅੱਡ ਕਰ ਦਿੱਤਾ ਗਿਆ। ਤੇ ਬਾਈ ਨੇ ਇੱਕ ਗੱਲ ਹੋਰ ਦੱਸੀ ਵੀ ਜਿਹੜਾ ਉੱਤਰਾਖੰਡ ਦਾ ਹੈਗਾ ਹਿੱਸਾ, ਉਹ ਗੜਵਾਲ ਤੇ ਕੁਮਾਯੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ। ਗੜਵਾਲ ਵਾਲੇ ਲੋਕ ਜਿਹੜੇ ਗਲਵਾਲੀ ਹੈ, ਉਹ ਟੀਹਰੀ, ਪੌੜੀ, ਉਹ ਪਰੇ ਨੂੰ ਆਪਣਾ ਹੈਦਰਾਬਾਦ ਤੋਂ ਉੱਪਰ ਜਾਂ ਇੱਥੋਂ ਹੀ ਗਏ, ਉਹਨਾਂ ਨੇ ਕਿਹਾ ਵੀ ਜਸਪੁਰ ਤੋਂ ਪਿੱਛੇ ਜਿਹੜਾ ਹੈਗਾ ਉਹ ਸਾਰਾ ਗੜਵਾਲੀ ਇਲਾਕਾ ਹੈ ਤੇ ਇਸ ਤੋਂ ਅੱਗੇ ਜਿਹੜਾ ਆਪਾਂ ਜਾ ਰਹੇ ਹਾਂ ਉਹ ਸਾਰਾ ਕੁਮਾਯੂੰ ਦਾ ਇਲਾਕਾ ਹੈ। ਕੁਮਾਯੂੰ ਦੇ ਇਲਾਕੇ ਦੀ ਨੁਹਾਰ, ਲੋਕਾਂ ਦੀ ਮੂੰਹ ਮੁਹਾਂਦਰਾ ਉਹ ਗੜਵਾਲੇ ਨਾਲ ਨਹੀਂ ਮਿਲਦਾ ਗਾ। ਤੇ ਕੁਮਾਯੂੰ ਵਾਲੇ ਜਿਹੜੇ ਹੈਗੇ ਆ ਉਹ ਨੇਪਾਲ ਦੇ ਲੋਕਾਂ ਦੇ, ਪਹਾੜੀ ਲੋਕ ਹੈ, ਉਹ ਨੇਪਾਲ ਦੇ ਲੋਕਾਂ ਦੇ ਨਾਲ ਮੂੰਹ ਮੁਹਾਂਦਰਾ ਉਹਨਾਂ ਦਾ ਮਿਲਦਾ ਹੈ, ਕਿਉਂਕਿ ਉਹਨਾਂ ਨੇ ਦੱਸਿਆ ਵੀ ਇਹ ਨੇਪਾਲ ਦਾ ਹਿੱਸਾ ਰਿਹਾ ਕਿਸੇ ਟਾਈਮ। ਸੋ ਇਹ ਗੱਲਬਾਤ ਹੈ। ਤੇ ਇੱਥੋਂ ਆਹ ਹਾਈਵੇ ਆਪਾਂ ਹੁਣ 20-21 ਕਿਲੋਮੀਟਰ ਨਹੀਂ ਛੱਡਣਾ, ਰੁਦਰਪੁਰ ਤੱਕ ਹੀ ਨਹੀਂ ਛੱਡਣਾ ਵੈਸੇ, 21 ਕਿਲੋਮੀਟਰ ਤਾਂ ਬਾਜਪੁਰ ਹੈ। ਤੇ ਸਾਰੀ ਜਿਹੜੀ ਬੈਲਟ ਹੈ ਪਿੱਛੋਂ ਜਸਪੁਰ ਤੋਂ ਪਿੱਛੋਂ, ਇਹ ਤਰਾਈ ਦਾ ਇਲਾਕਾ ਵੱਜਦੀ ਹੈ। ਤੇ ਬਾਈਗੜ੍ਹ ਪਿੰਡ ਆ, ਉਹ ਤਰਾਈ ਦੀ ਬਿਲਕੁਲ ਹੱਦ ਹੈ। ਇਹ ਸਾਰਾ ਇਲਾਕਾ ਤਰਾਈ ਦਾ ਹੀ ਰਿਹਾ। ਯੂਪੀ ਦੇ ਵਿੱਚ ਤਰਾਈ ਦੇ ਸਿੱਖਾਂ ਦੀ ਗੱਲ ਜਿਹੜੀ ਹੁੰਦੀ ਰਹੀ ਆ, ਇਹਦੇ ਇਲਾਕੇ ਵਿੱਚ ਕਿਵੇਂ ਸਿੱਖਾਂ ਨੇ ਆ ਕੇ, ਜਿਹੜੇ ਹੈਗੇ ਸਰਦਾਰਾਂ ਨੇ ਆ ਕੇ ਜ਼ਮੀਨਾਂ ਆਬਾਦ ਕੀਤੀਆਂ ਤੇ ਇੱਥੋਂ ਜਿਹੜੀ ਹੈਗੀ ਫਸਲ ਲੈਣੀ ਸ਼ੁਰੂ ਕੀਤੀ। ਧੰਨ ਹੈ ਮਹਾਰਾਜ ਦਾ ਜਿਹੜਾ ਪਿਛਲੇ ਉਮਰੇ, ਮਤਲਬ ਜਦੋਂ ਮਹਾਰਾਜ ਕਰਤਾਰਪੁਰ ਆ ਕੇ ਵਸੇ, ਉਹਨਾਂ ਨੇ ਖੇਤੀ ਕੀਤੀ, ਤਾਂ ਉਹ ਖੇਤੀ ਦਾ ਜਿਹੜਾ ਸਾਨੂੰ ਸਬਕ ਦਿੱਤਾ, ਰੱਜ ਕੇ ਵਾਹ ਤੇ ਦੱਬ ਕੇ ਵਾਹ ਤੇ ਰੱਜ ਕੇ ਖਾ, ਉਹ ਜਿਹੜੇ ਸਾਡੇ ਸਿੱਖ ਭਾਈ ਆ, ਉਹ ਇੱਥੋਂ ਤੱਕ ਦੂਰ ਦੂਰ ਤੱਕ ਕਰ ਰਹੇ ਨੇ, ਉਸ ਜਿਹੜੇ ਸਬਕ ਨੂੰ ਫੈਲਾ ਰਹੇ ਨੇ। ਸੋ ਚੱਲੀਏ ਅੱਗੇ। ਸਵੇਰ ਦਾ ਸਮਾਂ, ਸਮਾਂ ਹੈਗਾ 6:30 ਵਜੇ ਦਾ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਅੱਗੇ ਜ਼ਰੂਰ ਸਾਂਝੀ ਕਰਿਓ। ਚੱਲਦੇ ਹਾਂ ਸਫ਼ਰਾਂ ਤੇ। ਜਿਹੜੇ ਵੱਡੇ ਵੱਡੇ ਹਾਈਵੇ ਬਣੇ ਆ, ਅਸੀਂ ਕਈ ਵਾਰ ਇਹਦੇ ਨਾਲ ਸਰਵਿਸ ਰੋਡ ਲੈ ਲੈਂਦੇ ਆ, ਪਰ ਉਹ ਸਰਵਿਸ ਰੋਡ ਕਈ ਵਾਰੀ ਅੱਗੇ ਜਾ ਕੇ ਬੰਦ ਹੋ ਜਾਂਦੀ ਹੈ ਤੇ ਫੇਰ ਪੁੱਠੇ ਪਾਸਿਓਂ ਐਂ ਕਰਨਾ ਪੈਂਦਾ ਵੀਰ ਜੀ, ਜ਼ੋਰ ਲਾ ਕੇ ਤੇ ਸਾਈਕਲ ਨੂੰ ਗਾਂਹ ਚੜਾਉਣਾ ਪੈਂਦਾ। ਆਵਾਂ ਚੜ੍ਹ ਜੂ। ਹੁਣ ਅਸੀਂ ਉਲਟੇ ਹੱਥ ਆ ਗਏ ਸੀ, ਪਰ ਗਾਂਹ ਰਸਤਾ ਬੰਦ ਸੀਗਾ, ਪਰਲੇ ਪਾਸੇ ਵੀ ਰਾਹ ਬੰਦ ਸੀਗਾ। ਸੋ ਅਸੀਂ ਸੋਚਿਆ ਇਹ ਤੋਂ ਚੰਗਾ ਸੀ ਅਸੀਂ ਹਾਈਵੇ ਚੜ੍ਹਾ ਲੈਂਦੇ। ਹਾਈਵੇ ਦੇ ਨਾਲ ਨਾਲ ਛੋਟੀ ਜਿਹੀ ਡੰਡੀ ਤੇ ਪੈਦਲ ਰੋੜ੍ਹਦੇ ਹੋਏ ਸਾਈਕਲ ਨੂੰ। ਸਫ਼ਰ ਦੇ ਜਿਹੜੇ ਆਨੰਦ ਹੈ, ਇਹੀ ਹੁੰਦੇ ਹੈ। ਕਦੇ ਡਾਂਡੇ ਮਿੰਡੇ ਰਾਹਾਂ ਤੇ, ਕਦੇ ਹਾਈਵੇ ਤੇ, ਤੇ ਕਦੇ ਆਫ ਰੋਡ, ਤੇ ਕਦੇ ਝੱਗ ਕਢਾਊ ਉਚਾਈਆਂ ਤੇ। ਠੀਕ ਹੋ ਵੀਰ ਜੀ? ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ ਵੀਰ ਜੀ। ਠੀਕ ਹੋ?
ਪਹਿਲਾਂ ਨਾਲੋਂ ਫਰਕ ਆ।
ਹਾਂ, ਹੋ ਜਾਓਗੇ, ਹੋ ਜਾਓਗੇ ਸੈੱਟ। ਬਾਈ ਦੀ ਕੱਲ੍ਹ ਤਬੀਅਤ ਥੋੜ੍ਹੀ ਜਿਹੀ, ਬਾਹਲੀ ਨਹੀਂ, ਥੋੜ੍ਹੀ ਜਿਹੀ ਡਾਊਨ ਹੋ ਗਈ ਸੀ। ਕਾਰਨ ਇੱਕ ਤਾਂ ਪਿੰਡ ਏਸੀ ਛੱਡਤਾ ਬਾਈ ਜਗਤਾਰ ਨੇ, ਉਹ ਹਿੰਡੀ ਬਾਹਲਾ ਹੈ ਤੇ ਚੌੜ ਕਰਦਾ ਕਰਦਾ ਕਹਿੰਦਾ, "ਕੁਛ ਨਹੀਂ ਹੁੰਦਾ ਯਾਰ, ਤੁਹਾਡੇ ਬਹਾਨੇ ਮੈਂ ਵੀ ਪੈ ਜੂੰ।" ਤੇ ਬਾਈ ਨੂੰ ਏਸੀ ਤੋਂ ਥੋੜ੍ਹੀ ਹੈਗੀ ਹੈ ਦਿੱਕਤ। ਤੇ ਇੱਕ ਤੂੜੀ ਦੇ ਵਿੱਚ ਜਿੱਥੇ ਕਮੈਨ ਲੱਗੀ ਸੀ, ਉਹ ਜਿਹੜਾ ਫੱਕ ਸੀਗੀ, ਉਹ ਬਾਈ ਦੇ ਗਲ ਨੂੰ ਚਿੰਬੜ ਗਈ। ਸੋ ਕੱਲ੍ਹ ਗਰਾਰੇ ਗਰੂਰੇ ਕੀਤੇ ਐ, ਗਲਾ ਕਾਇਮ ਕੀਤਾ ਹੈ, ਦਵਾਈ ਲਈ ਹੈ ਤੇ ਹੁਣ ਅਸੀਂ ਤੁਰੇ ਜਾ ਰਹੇ ਹਾਂ ਔਖੇ ਔਖੇ ਰਾਹਾਂ ਤੇ, ਸੌਖੇ ਸੌਖੇ ਪੈਰ ਧਰਦੇ। ਚੱਲ ਬਾਈ। ਸਾਈਕਲ ਦੀ ਇੱਕ ਹੋਰ ਸੌਖ ਹੁੰਦੀ ਹੈ ਵੀ ਜਿੱਥੋਂ ਦੀ ਜਿਹੜੀ ਪਗਡੰਡੀ ਤੋਂ ਬੰਦਾ ਲੰਘ ਜਾਂਦਾ, ਉੱਥੋਂ ਤੁਸੀਂ ਆਰਾਮ ਨਾਲ ਸਾਈਕਲ ਜਿਹੜਾ ਹੈਗਾ ਰੋੜ੍ਹ ਕੇ ਲੰਘ ਸਕਦੇ ਹੋ। ਹੁਣ ਆਹ ਦੇਖੋ, ਸਾਡੇ ਕੋਲ ਜਗ੍ਹਾ ਨਹੀਂ ਸੀਗੀ ਤੇ ਪੁੱਠੇ ਪਾਸੇ ਆ ਗਏ ਸੀ ਅਸੀਂ, ਪਰ ਡੰਡੀ ਬਣੀ ਵੀ ਸੀ, ਪੈਰ ਚਾਲ ਪਗਡੰਡੀ। ਇਸ ਪਗਡੰਡੀ ਤੇ ਅਸੀਂ ਹੌਲੀ ਹੌਲੀ ਰੋੜ੍ਹ ਕੇ ਸਾਈਕਲ ਨੂੰ ਹਾਈਵੇ ਤੇ ਪਾ ਲਾਂਗੇ ਤੇ ਹਾਈਵੇ ਤੋਂ ਪਰਲੇ ਪਾਸੇ ਕਰਕੇ ਫਿਰ ਅਸੀਂ ਆਪਦੇ ਰਾਹ ਤੁਰਾਂਗੇ।
ਜਿਹੜੇ ਪੁਲ ਤੋਂ ਆਪਾਂ ਲੰਘ ਰਹੇ ਹਾਂ ਹੁਣ ਹਾਈਵੇ ਦੇ ਉੱਪਰ, ਇਹ ਹੈਗਾ ਕੋਸੀ ਨਦੀ ਦਾ ਪੁਲ। ਤੇ ਇੱਧਰ ਖੱਬੇ ਪਾਸੇ ਕੋਸੀ ਦਰਿਆ ਦਾ ਵਹਿਣ, ਜਿਹੜਾ ਕਿ ਹਲਕੀ ਧਾਰ ਹੈ ਵਿੱਚ। ਤੇ ਬਾਕੀ ਜਿਹੜੀ ਹੈਗੀ ਹੈ ਲੋਕਾਂ ਨੇ ਵਾਹ, ਹਾਈਵੇ ਦਾ ਇੱਕ ਨੁਕਸਾਨ ਸਾਈਕਲ ਵਾਲੇ ਨੂੰ ਇਹੀ ਹੁੰਦਾ ਹੈ ਵੀ ਭਾਈ ਬੜੀ ਸਾਵਧਾਨੀ ਨਾਲ ਚੱਲਣਾ ਪੈਂਦਾ ਹੈ, ਕਿਉਂਕਿ ਪਿੱਛੋਂ ਆਉਂਦੇ ਟਰੱਕ ਆ ਜਿਹੜੇ, ਉਹ ਇੱਕ ਦੂਜੇ ਨੂੰ ਓਵਰਟੇਕ ਕਰਦੇ ਆ ਵਾਹੋ ਦਾਹੀ। ਸੋ ਇਹਨਾਂ ਗੱਲਾਂ ਦਾ ਭਾਈ ਖਾਸ ਖਿਆਲ ਰੱਖੀਏ ਸਾਈਕਲ ਵਾਲੇ। ਤੇ ਜਿਹੜੀ ਮੈਂ ਗੱਲ ਕਰ ਰਿਹਾ ਸੀਗਾ ਵੀ ਜਿਵੇਂ ਪੰਜਾਬ ਦੇ ਵਿੱਚ ਜ਼ਮੀਨ ਜਿਹੜੀ ਹੈਗੀ ਹੈ ਦਰਿਆ ਦੀ, ਉਹ ਲੋਕਾਂ ਨੇ ਵਾਹ ਲਈ ਹੈ, ਪਰ ਜਦੋਂ ਕਿਤੇ ਬਾਰਿਸ਼ਾਂ ਦੇ ਵਿੱਚ ਪਾਣੀ ਚੜ੍ਹਦਾ ਹੈ ਤਾਂ ਦਰਿਆ ਆਪਦੀ ਭਾਈ ਜ਼ਮੀਨ ਹੈ ਜਿਹੜੀ ਤਾਂ ਆਪਦੇ ਅੰਦਰ ਕਰ ਲੈਂਦਾ ਹੈ। ਟਿੱਪਰ ਚੱਲੇ ਆ ਭਰ ਕੇ ਰੇਤੇ ਦੇ, ਅਸੀਂ ਆਪਦਾ ਸਫ਼ਰ ਨਿਬੇੜ ਰਹੇ ਹਾਂ। ਬਾਜਪੁਰ ਇੱਥੋਂ ਰਹਿ ਗਿਆ ਹੈਗਾ 10 ਕਿਲੋਮੀਟਰ। ਮਿਰਚ ਦੀ ਖੇਤੀ ਹੋ ਰਹੀ ਹੈ ਤੇ ਇੱਧਰ ਉਵੇਂ ਹੀ ਹੱਥਾਂ ਨਾਲ ਜਿਹੜੀ ਵਾਢੀ ਹੋ ਰਹੀ ਹੈ। ਕਿਆ ਬਾਤ ਹੈ। ਸਵੇਰੇ ਸਵੇਰੇ ਯਾਰ ਇਹਨਾਂ ਰਾਹਾਂ ਤੇ ਸਾਈਕਲਿੰਗ ਕਰਨੀ ਇਹ ਸਦਾ ਯਾਦ ਰਹੂਗੀ ਵੀ ਭਾਈ ਉੱਤਰਾਖੰਡ ਦੇ ਵਿੱਚ ਹਾਈਵੇ ਦੇ ਉੱਪਰ ਖੇਤਾਂ ਦੇ ਨਾਲ ਨਾਲ ਕਦੇ ਮਿਰਚਾਂ ਦੇ ਖੇਤ ਆ ਜਾਂਦੇ ਸੀ, ਕਦੇ ਕਣਕ ਦੇ ਖੇਤ ਆ ਜਾਂਦੇ ਸੀ। ਤੇ ਇੱਕ ਹੈਰਾਨਗੀ ਦੀ ਗੱਲ ਹੋਰ ਹੈ, ਅੱਗੇ ਜਾ ਕੇ ਤੁਹਾਨੂੰ ਦਿਖਾਊਂਗਾ, ਸ਼ਾਇਦ ਕਿਤੇ ਧਾਨ ਵੀ ਬੀਜਿਆ ਹੋਵੇ, ਝੋਨਾ। ਅਪ੍ਰੈਲ ਦੇ ਵਿੱਚ ਹੀ ਮਿੱਤਰਾਂ ਨੇ ਝੋਨਾ ਬੀਜਤਾ ਹੈਗਾ, ਅਗੇਤਾ ਮਤਲਬ ਪੂਰਾ, ਤੇ ਖੜਾ ਵੀ ਵਾਹਵਾ ਉਹ। ਸੋ ਧਰਤੀ ਪੂਰੀ ਜਿਹਨੂੰ ਆਪਾਂ ਤਰਾਈ ਵਾਲਾ ਇਲਾਕਾ ਕਹਿੰਦੇ ਨੇ, ਪੂਰੀ ਜਿਹੜੀ ਹੈਗੀ ਆ ਉਪਜਾਊ ਹੈ ਇਹ। ਵੈਸੇ ਵੀ ਉੱਤਰ ਪ੍ਰਦੇਸ਼ ਨੂੰ rice bowl of rice ਕਿਹਾ ਜਾਂਦਾ ਸੀ ਜਦੋਂ ਆਪਾਂ ਪੜ੍ਹਦੇ ਹੁੰਦੇ ਸੀਗੇ। ਹੁਣ ਤਾਂ ਖੈਰ ਪੰਜਾਬ 'ਚ ਰਾਈਸ ਬਹੁਤ ਹੋਣ ਲੱਗ ਗਿਆ, ਪਰ ਉੱਤਰ ਪ੍ਰਦੇਸ਼ ਬਹੁਤ ਹੁੰਦਾ ਰਾਈਸ, ਚਾਵਲ। ਹਾਂਜੀ ਹਾਂ। ਹਾਈਵੇ ਦੇ ਪਰਲੇ ਪਾਸੇ ਸਾਨੂੰ ਇੱਕ ਢਾਬਾ ਦਿਸਿਆ, ਢਿੱਲੋਂ ਢਾਬਾ ਐਂਡ ਰੈਸਟੋਰੈਂਟ। ਤੇ ਚਾਹ ਲੈ ਕੇ ਤੇ ਨਾਲ ਪੰਜੀਰੀ ਖਾਂਦੇ ਉਹਨਾਂ ਨੂੰ। ਤੇ ਟਰੱਕ ਢਾਬਾ ਥੱਲੇ ਆ ਉਹਨਾਂ ਦਾ, ਉੱਪਰ ਰੈਸਟੋਰੈਂਟ ਹੈ, ਫੈਮਿਲੀ ਰੈਸਟੋਰੈਂਟ। ਤੇ ਵੀਰ ਜੀ ਨੂੰ ਗੋਲੀ ਦੀ ਲੋੜ ਪੈਣੀ ਹੈ ਮੈਨੂੰ ਲੱਗਦਾ। ਚਲੋ ਕੋਈ ਨਹੀਂ, ਹਲਕਾ ਹਲਕਾ ਸਫ਼ਰ ਕੱਢਦੇ ਆ ਤੇ ਢਿੱਲੋਂ ਵਾਲਿਆਂ ਤੋਂ ਪੀਨੇ ਚਾਹ। ਢਿੱਲੋਂ ਵਾਲਿਆਂ ਨੇ ਸਵਰਾਜ ਟਰੈਕਟਰ ਚੜਾਇਆ ਹੋਇਆ ਛੱਤ ਤੇ, ਅਸਲੀ ਹੈ ਇਹ, ਟੈਂਕੀ ਨਹੀਂ ਹੈਗੀ ਬਾਈ ਜੀ।
ਸਵਰਾਜ 855 ਛੱਤ ਤੇ ਖੜਾਈ ਬੈਠੇ ਆ। ਕਿਆ ਬਾਤ ਹੈ ਯਾਰ। ਠੀਕ ਹੈ, ਵਧੀਆ ਬਣਿਆ ਹੋਇਆ ਢਾਬਾ। ਤੇ ਚਾਹ ਇੱਧਰ ਕਹਿ ਦਈਏ ਕਿ ਉੱਧਰ ਕਹੀਏ ਬਈ?
भेजी, लिख के भेजी मन। हाँ हाँ, नहीं, सूखी कोनी आ, बलगम सी आवे थोड़ी।
ਉਪਚਾਰ, ਆਪਦਾ ਇਲਾਜ ਫੋਨ ਤੇ ਕਰਾਉਂਦੇ ਹੋਏ ਪਵਨ ਬਾਗੜੀ ਜੀ।
भेजी।
ਧਾਂਸੀ ਵੀ ਆਵੇ ਸੈ, ਸਿਰ ਵੀ ਭਾਰਾ ਸੈ।
ਸਿਰ ਵੀ ਦੁਖੈ ਹੈ।
ਸਿਰ ਵੀ ਦੁਖੈ ਹੈ, ਭਾਰਾ ਹੀ ਸੈ। ਜਾਂ ਤਾਂ ਬਾਈ ਨੇ ਠੰਡਾ ਪਾਣੀ ਪੀ ਲਿਆ ਤੇ ਜਾਂ ਏਸੀ ਨੇ ਰਗੜਤਾ ਬਾਈ ਨੂੰ।
ਐਂ ਲੱਗਦਾ ਨਸ਼ਾ ਨੁਸ਼ਾ ਕੀਤਾ ਕੋਈ।
<laughs> ਭਾਰੀ ਹੋਇਆ ਪਿਆ ਐਨ।
ਸਿਰ ਭਾਰੀ ਹੋਇਆ ਪਿਆ।
ਆਪਾਂ ਕੋਈ ਨਹੀਂ ਵੀਰ ਜੀ, ਇੱਕ ਰੈਸਟ ਹੋਰ ਲੈ ਲਾਂਗੇ ਇੱਕ ਦਿਨ ਦੀ, ਰਾਹ 'ਚ ਆਪਾਂ ਪੈ ਜਾਂਗੇ। ਆਪਾਂ ਨੂੰ ਕਿਹੜਾ ਕਾਹਲ ਹੈ, ਆਪਾਂ ਕੋਈ ਦਫ਼ਤਰ।
ਯਾਤਰਾ?
ਹਾਂਜੀ, ਹਾਂਜੀ, ਹਾਂਜੀ।
ਕਿੱਥੇ ਚੱਲੇ?
ਅਸੀਂ ਨਾਨਕ ਮੱਤੇ ਚੱਲੇ ਹਾਂ ਜੀ।
ਆਏ ਕਿੱਥੋਂ?
ਅਸੀਂ ਵੈਸੇ ਤਾਂ ਪੰਜਾਬ ਤੋਂ ਆਏ ਹਾਂ, ਸ੍ਰੀ ਮੁਕਤਸਰ ਸਾਹਿਬ ਤੋਂ।
ਅੱਛਾ, ਅੱਛਾ।
ਕੱਲ ਸੀਗੇ ਕਾਸ਼ੀਪੁਰ।
ਅੱਛਾ, ਅੱਛਾ।
ਰਾਤ ਆਪਣੇ ਸਰਦਾਰਾਂ ਕੋਲੇ। ਹਾਂ। ਸਾਹਮਣੇ ਲਿਖੇ ਹੋਰਡਿੰਗ ਦੇ ਉੱਪਰ ਲਿਖਿਆ ਬਰੇਲੀ 134, ਨੈਣੀਤਾਲ 90, ਰੁਦਰਪੁਰ 38 ਤੇ ਰਾਮਨਗਰ 27। ਰੁਦਰਪੁਰ, ਲਖਨਊ, ਸੀਤਾਪੁਰ, ਬਿਲਕੁਲ ਉੱਤਰ ਪ੍ਰਦੇਸ਼ ਤੇ ਬਿਹਾਰ ਦਾ ਬਾਰਡਰ ਤੇ ਨੇਪਾਲ ਦਾ ਬਾਰਡਰ, ਉਧਰ ਨੂੰ ਜਾ ਰਹੇ ਹਾਂ ਆਪਾਂ। ਤੇ ਦਿਨ ਜਿਹੜਾ ਹੈਗਾ ਉਹ ਪੂਰਾ ਹੁਣ ਆਪਦਾ ਜਿਹੜਾ ਹੈਗਾ ਜਲੌ ਦਿਖਾਉਣ ਲੱਗ ਗਿਆ। ਸੂਰਜ 10 ਕੁ ਵਜੇ ਤੱਕ ਪੂਰਾ ਤਪਣ ਲੱਗ ਜਾਂਦਾ ਹੈ, ਕਿਉਂਕਿ ਅਪ੍ਰੈਲ ਦਾ ਪਿਛਲਾ ਪੱਖ ਆ ਹੁਣ। ਵਿਸਾਖ ਅੱਧਾ ਹੋ ਚੱਲਿਆ ਤੇ ਵਿਸਾਖ ਅੱਧਾ ਹੋਣ ਦੇ ਨਾਲ ਗਰਮੀ ਜਿਹੜੀ ਹੈਗੀ ਆ ਉਹ ਵੱਧ ਰਹੀ ਹੈ ਜੀ। ਮੈਨੂੰ ਲੱਗਦਾ ਵੀ ਸਫ਼ਰ ਜੇ ਅਸੀਂ ਥੱਲੇ ਥੱਲੇ ਹੀ ਕਰਨਾ ਹੈ ਤਾਂ ਥੋੜੇ ਦਿਨ ਹੀ ਹੋਊਗਾ। ਅੱਗੇ ਦੇਖ ਕੇ ਤੇ ਉਹ ਸਾਨੂੰ ਇੱਕ ਵਾਰ ਸਫ਼ਰ ਜਿਹੜਾ ਹੈਗਾ ਵਾਪਸੀ ਦਾ ਕਰਨਾ ਪੈਣਾ 5-7 ਦਿਨਾਂ 'ਚ। ਪਰ ਉਹ ਦੇਖਦੇ ਆ ਕਿੱਥੋਂ ਤੱਕ ਅੱਪੜਦੇ ਆ, ਕੀ ਕੁਝ ਹੋਰ ਜਿਹੜਾ ਹੈਗਾ ਕੁਦਰਤ ਦੇ ਇਹਨਾਂ ਰੰਗਾਂ ਵਿੱਚ ਦੇਖਿਆ ਜਾ ਸਕਦਾ। 34-35 ਕਿਲੋਮੀਟਰ ਦਾ ਸਫ਼ਰ ਕੱਢ ਕੇ ਆਪਾਂ ਖੜੇ ਆ ਮੋਤੀਪੁਰੀਆ ਕੋਲੇ ਤੇ ਬਲਖੇੜਾ ਫਾਰਮ। ਤੇ ਉੱਥੇ ਦਿਸਿਆ ਆਪਾਂ ਨੂੰ ਨਿਸ਼ਾਨ ਸਾਹਿਬ, ਤੇ ਨਿਸ਼ਾਨ ਸਾਹਿਬ ਦਿਸਿਆ ਤੇ ਗੁਰਦੁਆਰਾ ਸਾਹਿਬ ਦੇ ਅੰਦਰ ਗਏ, ਪਰ ਭਾਈ ਜੀ ਹੈ ਨਹੀਂ ਸੀਗੇ। ਤੇ ਇੱਕ ਇੱਥੋਂ ਦੀ ਉੱਤਰਾਖੰਡ ਦੀ ਬੀਬੀ ਮਿਲੀ, ਉਹਨੇ ਦੱਸਿਆ ਵੀ ਇਹ ਪੰਜ ਭਾਈਆਂ ਦਾ ਡੇਰਾ ਹੈ। ਡੇਰਾ ਮਤਲਬ ਢਾਣੀ, ਸਰਦਾਰਾਂ ਦੀ ਢਾਣੀ ਹੈ ਇਹ, ਤੇ ਉਹਨਾਂ ਨੇ ਘਰ ਵਿੱਚ ਹੀ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਹੈ। ਤੇ ਉਹ ਕਹਿੰਦੇ ਵੀ ਸਾਈਕਲ ਲਿਆਓ। ਉਹਨੇ ਅੱਗੇ ਗੱਲਬਾਤ ਕੀਤੀ ਬੀਬੀਆਂ ਨਾਲ, ਜਿਹੜੀਆਂ ਘਰ ਦੀਆਂ ਤਰੀਮਤਾਂ ਨੇ, ਔਰਤਾਂ ਨੇ। ਉਹ ਕਹਿੰਦੇ ਭਾਈ ਸਾਈਕਲ ਲਿਆਓ, ਪ੍ਰਸ਼ਾਦੇ ਬਣਾ ਦਿੰਦੇ ਆ ਤੇ ਖਾ ਜਾਓ। ਸੋ ਭਾਈ ਜਿੱਥੇ ਜਿੱਥੇ ਗੁਰੂ ਨਾਨਕ ਮਹਾਰਾਜ ਦੇ ਸਿੱਖ ਬੈਠੇ ਐ, ਉਹ ਸੰਗਤ ਨੂੰ ਤੇ ਰਾਹਗੀਰਾਂ ਨੂੰ ਖਾਲੀ ਨਹੀਂ ਜਾਣ ਦਿੰਦੇ। ਤੁਹਾਡੀ ਆਪ ਦੀ ਭਾਵਨਾ ਸਾਫ਼ ਹੋਣੀ ਚਾਹੀਦੀ ਹੈ, ਉਹ ਖਾਲੀ ਨਹੀਂ ਜਾਣ ਦਿੰਦੇ।
ਜਹਾਂ ਦਾਣੇ ਤਹਾਂ ਖਾਣੇ। ਤੇ ਕੋਈ ਪਤਾ ਨਹੀਂ ਸੀ ਜ਼ਿੰਦਗੀ 'ਚ ਵੀ ਐਸ ਘਰੇ ਆ ਕੇ, ਪਿੱਛੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਇਹਨਾਂ ਦੇ ਘਰੇ, ਤੇ ਇਸ ਵਿਹੜੇ 'ਚ ਬਹਿ ਕੇ ਆਪਾਂ ਰੋਟੀਆਂ ਖਾਂਦੇ ਹੋਵਾਂਗੇ ਸਵੇਰ ਦੀਆਂ। ਕੁਛ ਨਹੀਂ ਪਤਾ ਹੁੰਦਾ ਤੁਹਾਨੂੰ। ਤੇ ਕਮਾਲ ਦੀ ਗੱਲ ਹੈ, ਬਾਬੇ ਨੇ ਤੁਹਾਡਾ ਦਾਣਾ ਪਾਣੀ ਲਿਖਿਆ ਹੋਇਆ। ਤੁਸੀਂ ਤੁਰਦੇ ਹੋ ਤਾਂ ਤੁਹਾਡਾ ਦਾਣਾ ਪਾਣੀ ਉਹ ਲਿਖਦਾ ਹੈ। ਜਦੋਂ ਤੁਸੀਂ ਜੰਮੇ ਹੋ ਤੁਸੀਂ, ਉਦੋਂ ਦਾ ਤੁਹਾਡਾ ਦਾਣਾ ਪਾਣੀ ਉਹ ਲਿਖਿਆ ਹੋਇਆ। ਸੋ ਦੋ ਦੋ ਪ੍ਰਸ਼ਾਦੇ ਛਕਾਂਗੇ ਤੇ ਪ੍ਰਸ਼ਾਦੇ ਛਕਣ ਤੋਂ ਬਾਅਦ ਆਪਾਂ ਇੱਥੋਂ ਅੱਗੇ ਚੱਲ ਹੀ ਪਾਵਾਂਗੇ। 5-7 ਕਿਲੋਮੀਟਰ ਤੇ ਜਾ ਕੇ ਆਪਾਂ ਅੱਗੇ ਰੁਕਾਂਗੇ। ਇਹ ਹੈ ਜੀ ਸਰਦਾਰਾਂ ਦੇ ਘਰ, ਉਹ ਪੁਰਾਣਾ ਘਰ ਹੈ ਨਾਲ ਦਾ, ਆਹ ਨਵੇਂ ਪਾਏ ਵੇ ਆ, ਪਰਲੇ ਪਾਸੇ ਇੱਕ ਨਵਾਂ ਪਾਇਆ ਹੋਇਆ ਘਰ। ਤੇ ਇਹ ਬਾਈ ਜਿਹੜੇ ਹੈਗੇ ਆ ਸਰਦਾਰ, ਇਹ ਕਿੱਛਾ 'ਚ ਸ਼ੂਗਰ ਮਿਲ 'ਚ ਕੰਮ ਕਰਦੇ ਆ ਤੇ ਉੱਥੇ ਗਏ ਵੇ ਆ ਹੁਣ ਡਿਊਟੀ ਤੇ। ਸੋ ਸਾਨੂੰ ਨਿਸ਼ਾਨ ਸਾਹਿਬ ਦੇਖ ਕੇ ਅਸੀਂ ਰੁਕ ਗਏ ਸੀ ਤੇ ਉਹੀ ਰਵਾਇਤ ਨਿਸ਼ਾਨ ਸਾਹਿਬ ਦੀ, ਭਾਈ ਇੱਥੇ ਤੁਹਾਨੂੰ ਰਹਿਣ ਨੂੰ, ਰੁਕਣ ਨੂੰ ਤੇ ਪ੍ਰਸ਼ਾਦਾ ਛਕਣ ਨੂੰ ਮਿਲੂਗਾ, ਤੇ ਉਹ ਇਹ ਸੰਭਾਲੀ ਬੈਠੇ ਆ ਰਵਾਇਤ। ਕੀ ਜੋਗੀਆਂ ਦਾ ਪਤਾ ਕਿੱਥੇ ਡੇਰੇ ਹੋਣਗੇ, ਕਿੱਥੇ ਰਾਤ ਪੈਣੀ ਤੇ ਕਿੱਥੇ ਸਵੇਰੇ ਹੋਣਗੇ। ਦੁਪਹਿਰਾ ਜ਼ਿਆਦਾ ਹੋਣ ਕਰਕੇ ਅਸੀਂ ਸਾਈਕਲ ਲਾ ਲਏ ਆ ਇੱਕ ਪਾਸੇ ਹਾਈਵੇ ਤੋਂ। ਇਹ ਜਾਂਦਾ ਹੈਗਾ ਰੁਦਰਪੁਰ ਵਾਲਾ ਹਾਈਵੇ ਤੇ ਆਪਾਂ ਲਾ ਲਏ ਹੈਗੇ ਆ ਇੱਥੇ ਸਾਈਕਲ। ਮੈਟ ਵਿਛਾ ਲਿਆ ਪਵਨ ਨੇ ਤੇ ਸੌਂ ਗਿਆ। ਕਹਿੰਦਾ ਮੈਨੂੰ ਤਾਂ ਆਉਂਦੀ ਨੀਂਦ। ਤੇ ਮੈਂ ਕਿਹਾ ਤੁਸੀਂ ਸੌਂ ਜਾਓ ਮਹਾਰਾਜ, ਤੁਹਾਨੂੰ ਕੌਣ ਰੋਕ ਸਕਦਾ। ਦੁਪਹਿਰਾ ਕੱਟੋ ਆਪਦਾ, ਸ਼ਾਮ ਨੂੰ 4 ਵਜੇ ਚੱਲਾਂਗੇ। ਆਪਣਾ ਹੀ ਦਿਨ ਹੈ, ਆਪਣਾ ਹੀ ਟਾਈਮ ਹੈ। ਸਮਾਂ ਲਗਭਗ 3:30 ਵਜੇ ਦਾ ਹੋ ਗਿਆ ਹੈ ਤੇ 3:30 ਵਜੇ ਤੱਕ ਆਪਾਂ ਐਸ ਇੱਕ ਮੋਟਰ ਦੇ ਥੱਲੇ ਉੱਥੋਂ ਆ ਗਏ ਸੀ ਉੱਠ ਕੇ। ਉੱਥੇ ਹਾਰਨ ਬਾਹਲੇ ਸੁਣਦੇ ਸੀ ਤੇ ਨਾਲੇ ਧੁੱਪ ਹੀ ਚੜ੍ਹੀ ਸੀ ਉੱਥੇ। ਐਸ ਮੋਟਰ ਤੇ ਆ ਗਏ ਸੀਗੇ ਤੇ ਐਸ ਮੋਟਰ ਤੇ ਇੱਕ ਮੰਜਾ ਪਿਆ ਸੀਗਾ। ਆਦਲ ਬੈਠਾ ਸੀ ਇੱਥੇ ਇੱਕ ਭਾਈ, ਉਹ ਸਬਜ਼ੀ ਸੁਬਜ਼ੀ ਬੀਜਦਾ ਹੈ, ਪਰ ਕਹਿੰਦਾ ਵੀ ਮੋਟਰ ਚੋਰੀ ਹੋ ਗਈ ਹੈ ਸਾਡੀ ਤੇ 10 ਮੋਟਰਾਂ ਚੋਰੀਆਂ ਹੋਈਆਂ। ਉਹੀ ਪੰਜਾਬ ਵਾਲਾ ਹਾਲ, ਨਸ਼ਾ ਇੱਥੇ ਵੀ ਹੈ ਤੇ ਨਸ਼ੇ ਕਰਕੇ ਜਿਹੜੀਆਂ ਮੋਟਰਾਂ ਵਗੈਰਾ ਨਸ਼ੇੜੀ ਚੋਰੀ ਕਰਕੇ ਲੈ ਜਾਂਦੇ ਆ। ਕਹਿੰਦਾ ਮੇਰੀ ਸਬਜ਼ੀ ਹੁਣ ਮੱਚ ਰਹੀ ਹੈ, ਤਾਂ ਮੰਜਾ ਅਸੀਂ ਮੱਲ ਲਿਆ ਉਹਦਾ, ਉਹ ਉੱਥੇ ਲੈ ਗਏ। ਇੱਥੋਂ ਚੱਕ ਚੱਕ ਕੇ ਅਸੀਂ ਧੁੱਪ ਛਾਵੇਂ ਕਰਦੇ ਕਰਦੇ 3:30 ਵਜੇ ਹੁਣ ਅਸੀਂ ਆਖਿਆ ਵੀ ਚੱਲੀਏ। ਇਦੂੰ ਗਾਂਹ ਹੁਣ ਵਾਟ ਕੱਢੀਏ ਆਪਦੀ। ਇਦੂੰ ਗਾਂਹ ਇੱਕ 4 ਕਿਲੋਮੀਟਰ ਤੇ ਢਾਬਾ ਹੈ, ਉਸ ਢਾਬੇ ਤੇ ਜਾ ਕੇ ਚਾਹ ਚੂ ਪੀਂਦੇ ਆ। 1.5 ਘੰਟਾ ਉੱਥੇ ਬੈਠਾਂਗੇ, ਕਿਉਂਕਿ ਵਾਟ ਰਹਿ ਗਈ 20 ਕਿਲੋਮੀਟਰ ਸਾਰੀ, ਤੇ 20 ਕਿਲੋਮੀਟਰ ਵਾਟ ਜਿਹੜੀ ਹੈਗੀ ਉਹ ਅਸੀਂ ਘੰਟੇ 'ਚ ਕੱਢ ਦੇਣੀ ਹੈ, ਕਿਉਂਕਿ ਹਵਾ ਪਿੱਛੋਂ ਆ ਨਾ, ਹੁਣ ਧੱਕਾ ਮਾਰੂ ਸਾਨੂੰ ਹੁਣ। ਚਲੋ ਵੀਰ ਜੀ, ਆਹ ਡੰਡੀ ਆਏ ਸੀ ਤੇ ਇਸੇ ਡੰਡੀ ਪੈ ਕੇ ਅਸੀਂ ਉਹ ਸੜਕ ਹੋ ਜਾਣਾ। ਲਗਭਗ ਘੰਟਾ ਕੁ ਅਸੀਂ ਇੱਥੇ ਬੈਠੇ ਰਹੇ ਤੇ ਚਾਹ ਚੂ ਪੀਤੀ ਹੈ। ਤੇ ਇਹ ਸੀਗਾ ਜੀ ਸ਼੍ਰੀ ਰਾਧੇ ਕਨਫੈਕਸ਼ਨਰੀ ਐਂਡ ਵਿਸ਼ਾਲ ਸ਼ੁੱਧ ਸ਼ਾਕਾਹਾਰੀ ਰੈਸਟੋਰੈਂਟ। ਦੋ ਕੱਪ, ਦੋ ਗਲਾਸ ਚਾਹ ਦੇ ਪੀਤੇ ਇੱਥੋਂ ਤੇ ਹੁਣ ਆਪਾਂ 13 ਕਿਲੋਮੀਟਰ ਦੀ ਵਾਟ ਹੈ ਜਿਹੜੀ ਉਹ ਅੱਗੇ ਕੱਢਣੀ ਹੈਗੀ ਹੈ। ਤੇ ਜਿਹੜੀ ਆ ਕਾਨਵਾਈ ਹੈ ਇਹ ਹਿਸਾਰ ਤੋਂ ਚੱਲੀ ਹੈ ਤੇ ਹਿਸਾਰ ਤੋਂ ਚੱਲ ਕੇ ਇਹਨੇ ਜਾਣਾ ਹੈਗਾ ਨੇਪਾਲ ਦੇ ਬਾਰਡਰ ਤੱਕ। ਇਧਰੋਂ ਸਾਡੇ ਵੀਰ ਰੁਦਰਪੁਰ ਜਾਣ ਨੂੰ ਤਿਆਰ ਹੋ ਰਹੇ ਨੇ। ਰੁਦਰਪੁਰ ਦਾ ਗੁਰਦੁਆਰਾ ਸਾਹਿਬ 13 ਕਿਲੋਮੀਟਰ ਤੇ 13 ਕਿਲੋਮੀਟਰ ਅਸੀਂ ਕੱਢ ਕੇ ਵਾਟ ਅੱਜ ਦੀ ਰਾਤ ਉੱਥੇ ਰੁਕਣਾ।
ਹੈ
ਤਿਆਰ ਨੂੰ ਮੈਂ ਸ਼ੇਰਵਾਨੀ ਪਾਣੀ ਤਿਆਰ ਹੀ ਹਾਂ ਮੈਂ।
ਤਿਆਰ ਨੂੰ ਸ਼ੇਰਵਾਨੀ ਪਾ ਲਈ। ਤੜਕੇ ਜਿਹੜਾ ਸਰੀਰ ਠੰਡਾ ਸੀਗਾ, ਢਿੱਲਾ ਸੀ, ਹੁਣ ਟਹਿਕ ਚ ਥੋੜਾ ਜਿਹਾ। ਗੱਲਾਂ ਆਉਂਦੀਆਂ ਹੁਣ ਸਰੀਰ ਨੂੰ, ਹਨਾ? ਗੱਲ ਆਉਂਦੀ ਹੈ ਨਾ। ਇਸ ਵਕਤ ਆਪਾਂ ਪਹੁੰਚ ਰਹੇ ਹਾਂ ਰੁਦਰਪੁਰ ਸ਼ਹਿਰ। ਰੁਦਰਪੁਰ ਸ਼ਹਿਰ ਜਿਹੜਾ ਨੇਪਾਲ ਦੇ ਬਾਰਡਰ ਤੋਂ ਮਾਤਰ 70-75 ਕਿਲੋਮੀਟਰ ਪਿੱਛੇ ਰਹਿ ਜਾਂਦਾ ਹੈ ਤੇ ਰੁਦਰਪੁਰ ਦਾ ਏਰੀਆ ਜਿਹੜਾ ਹੈਗਾ ਜਿਮ ਕਾਰਬੇਟ ਪਾਰਕ ਦੇ ਨਾਲ ਵੀ ਲੱਗ ਜਾਂਦਾ ਹੈ। ਜਿਮ ਕਾਰਬੇਟ ਪਾਰਕ ਮਸ਼ਹੂਰ ਹੈ ਉੱਤਰਾਖੰਡ ਦਾ ਟਾਈਗਰ ਸਫਾਰੀ ਦੇ ਲਈ। ਤੇ ਬੰਦੇ ਹਟਦੇ ਨਹੀਂ ਯਾਰ ਪੁੱਠੇ ਪਾਸੇ ਆਉਣੋਂ, ਇੱਥੇ ਸਾਰੇ ਆਉਂਦੇ ਪੁੱਠੇ ਪਾਸੇ। ਲਾ ਕਾਰ ਵਾਲੇ ਨੂੰ ਦੇਖ ਲੈ ਕੀ ਚੰਬ ਚੜੀ ਹੈ। PB 3AL ਨਾਲ ਇਹ ਬਠਿੰਡਾ ਨੰਬਰ ਹੈ, ਇਹਨੂੰ ਵੀ ਆਹ ਵਾਹਣ ਪਈ ਵੀ ਹੈ। ਮਤਲਬ ਸਾਰੇ ਹੀ ਜਿਹੜੇ ਹੈਗੇ ਆ ਉਹ ਰੋਂਗ ਸਾਈਡ ਹੀ ਚੱਲਦੇ ਆ। ਸੋ ਪਹੁੰਚ ਗਏ ਜੀ ਆਪਾਂ ਕਾਰਬੇਟ ਰੁਦਰਪੁਰ ਤੇ ਹੁਣ ਆਪਾਂ ਗੁਰੂ ਘਰ ਦਾ ਜਿਹੜਾ ਹੈਗਾ ਰਾਹ ਉਹ ਫੜਨਾ ਹੈ। ਸ਼ਹਿਰ ਰੁਦਰਪੁਰ ਪਹੁੰਚ ਚੁੱਕੇ ਹਾਂ ਆਪਾਂ ਤੇ ਇੱਥੋਂ ਗੁਰੂ ਘਰ ਰਹਿ ਗਿਆ ਹੈਗਾ 1.5 ਕਿਲੋਮੀਟਰ। ਰੁਦਰਪੁਰ ਸ਼ਹਿਰ ਦੇਖਣ ਨੂੰ ਸੋਹਣਾ ਲੱਗ ਰਿਹਾ ਹੈ ਤੇ ਸਰਦਾਰ ਵੀ ਦਿਖਾਈ ਦੇ ਰਹੇ ਇੱਥੇ। ਸਰਦਾਰ ਆਬਾਦੀ ਹੈਗੀ ਹੈ ਸਿੱਖਾਂ ਦੀ। ਕੀ ਹਾਲ ਹੈ ਭਾਜੀ? ਸਿੱਧਾ ਹਲਦਵਾਨੀ, ਹਲਦਵਾਨੀ ਤੋਂ ਨੈਣੀਤਾਲ ਤੇ ਇਧਰਲੇ ਪਾਸੇ ਨੂੰ ਕਿੱਛਾ, ਕਿੱਛਾ ਤੋਂ ਸਤਾਰਗੰਜ ਤੇ ਸਿਤਾਰਗੰਜ ਤੋਂ ਨਾਨਕ ਮੱਤਾ। ਪਰ ਕੇਰਾਂ ਆਪਾਂ ਅੱਜ ਦਾ ਟਿਕਾਣਾ ਗੁਰੂ ਘਰ ਕਰਾਂਗੇ। ਰੁਦਰਪੁਰ ਦੇ ਦਸ਼ਮੇਸ਼ ਨਗਰ ਦੇ ਵਿੱਚ ਚਾਰ ਸਾਹਿਬਜ਼ਾਦੇ ਚੌਂਕ ਤੇ ਸਾਹਮਣੇ ਦਿਖਾਈ ਦਿੰਦਾ ਨਿਸ਼ਾਨ ਸਾਹਿਬ। ਸੋ ਬਾਬਿਆਂ ਨੂੰ ਪੁੱਛਿਆ ਤਾਂ ਪਹਿਲਾਂ ਉਹਨਾਂ ਨੇ ਸੈਕਟਰੀ ਸਾਹਿਬ ਨਾਲ ਗੱਲ ਕੀਤੀ ਤੇ ਫਿਰ ਕਹਿੰਦੇ ਜੀ ਫੋਟੋ ਸਟੇਟ ਕਰਾ ਕੇ ਲਿਆਓ ਆਧਾਰ ਕਾਰਡ, ਫਿਰ ਤੁਹਾਨੂੰ ਅਸੀਂ ਰੁਕਣ ਦੇਵਾਂਗੇ। ਰੁਕਣਾ ਚਾਹੇ ਤੁਸੀਂ ਬਿਨਾਂ ਕਮਰੇ ਤੋਂ ਹੀ ਹੈ, ਪਰ ਆਧਾਰ ਕਾਰਡ ਜ਼ਰੂਰੀ ਹੈ। ਠੀਕ ਹੈ, ਇਹ ਵੀ ਇਹਨਾਂ ਦੀ ਜਿਹੜੀ ਹੈਗੀ ਆਪਾਂ ਸੁਰੱਖਿਆ ਪੱਖ ਤੋਂ ਹੈ, ਕਿਉਂਕਿ ਭਾਈ ਦੁਨੀਆ ਅੱਜ ਕੱਲ੍ਹ ਵਿਸ਼ਵਾਸਯੋਗ ਨਹੀਂ ਰਹੀ ਹੈਗੀ। ਸੋ ਸਾਡੇ ਵਰਗੇ ਜਿਹੜੇ ਘੁੰਮਣ ਵਾਲੇ ਹੈਗੇ ਆ, ਉਹਨਾਂ ਦਾ ਉਹਨਾਂ ਨੇ ਕਰ ਦਿੱਤਾ ਹੈਗਾ ਮਤਲਬ ਘਾਟਾ ਉਹਨਾਂ ਨੂੰ ਪਾਇਆ। ਇਹ ਸਾਹਮਣੇ ਗੁਰਦੁਆਰਾ ਸਾਹਿਬ ਹੈ, ਸੋਹਣੀ ਇਮਾਰਤ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ, ਦਸ਼ਮੇਸ਼ ਨਗਰ ਆਵਾਸ ਉਤਾਰ ਰੁਦਰਪੁਰ।
ਸਾਨੂੰ ਗੁਰਦੁਆਰਾ ਸਾਹਿਬ ਬਾਰੇ ਪਤਾ ਨਹੀਂ ਸੀਗਾ ਤੇ ਇਹ ਗੁਰਦੁਆਰਾ ਦਸ਼ਮੇਸ਼ ਨਗਰ ਦੇ ਵਿੱਚ ਹੈ। ਇੱਕ ਗੁਰਦੁਆਰਾ ਲਾਲ ਚੌਂਕ ਦੇ ਵਿੱਚ ਵੀ ਹੈ, ਗੋਲ ਚੌਂਕ ਦੇ ਵਿੱਚ, ਤੇ ਉੱਥੇ ਰਿਹਾਇਸ਼ ਦੇ ਨਾਲ ਨਾਲ ਲੰਗਰ ਵੀ ਮਿਲ ਜਾਂਦਾ। ਤੇ ਇੱਥੇ ਲੰਗਰ ਦੀ ਵਿਵਸਥਾ ਹੈ ਨਹੀਂ, ਇਹ ਸੰਗਤ ਦਾ ਬਣਾਇਆ ਗੁਰਦੁਆਰਾ ਹੈ। ਸੰਗਰਾਂਦ ਵਾਲੇ ਦਿਨ ਜਾਂ ਕਿਸੇ ਗੁਰਪੁਰਬ ਤੇ ਹੀ ਲੰਗਰ ਛਕਾਉਂਦੇ ਆ। ਗੋਲ ਚੌਂਕ ਵਾਲਾ ਗੁਰਦੁਆਰਾ ਜਿਹੜਾ ਹੈਗਾ ਉਹ ਵੱਡਾ ਹੈ, ਉੱਥੇ ਲੰਗਰ ਵੀ ਮਿਲ ਜਾਂਦਾ। ਚਲੋ ਇੱਥੇ ਆ ਗਏ ਸੀਗੇ ਤੇ ਲੰਗਰ ਪਾਣੀ ਬਾਹਰੋਂ ਛਕ ਲਿਆ, ਸਾਦਾ ਭੋਜਨ ਕਰ ਲਿਆ ਇੱਕ। ਤੇ ਬਾਈ ਢਿੱਲਾ ਹੈ ਥੋੜ੍ਹਾ ਜਿਹਾ, ਢਿੱਲ ਮੱਠ ਚੱਲ ਰਹੀ ਹੈ, ਇਸ ਕਰਕੇ ਅਸੀਂ ਦੂਰ ਨਹੀਂ ਗਏ ਬਾਹਲੇ ਫਿਰ। ਵਡਹੰਸ ਮਹੱਲਾ ਤੀਜਾ। ਰਤਨ ਪਦਾਰਥ ਵਣਜੀਐ, ਸਤਿਗੁਰ ਦੀਆ ਬੁਝਾਈ ਰਾਮ। ਲਾਹਾ ਲਾਭ ਹਰ ਭਗਤ ਹੈ, ਗੁਣ ਮੈਂ ਗੁਣੀ ਸਮਾਏ ਰਾਮ। 27 ਅਪ੍ਰੈਲ, ਮੱਸਿਆ 27 ਅਪ੍ਰੈਲ ਐਤਵਾਰ ਦੀ ਹੈ। ਇੱਧਰ ਦਰਬਾਰ ਸਾਹਿਬ ਦੀ, ਜਿੱਥੇ ਮਹਾਰਾਜ ਦਾ ਸਰੂਪ ਸੁਸ਼ੋਭਿਤ ਹੈ ਤੇ ਭਾਈ ਜੀ ਕਥਾ ਕਰੀ ਜਾਂਦੇ ਆ। ਅਸੀਂ ਰੋਟੀ ਬਾਹਰੋਂ ਖਾ ਜਾਂਦੀ ਸੀ, ਪਰ ਜਿਹੜੇ ਹੈੱਡ ਗ੍ਰੰਥੀ ਸਾਹਿਬ ਭਾਈ ਸਾਹਿਬ ਨੇ ਤੇ ਉਹ ਕਥਾ ਕਰਕੇ ਜਦੋਂ ਉੱਪਰੋਂ ਆਏ, ਸਾਡੇ ਨਾਲ ਗੱਲਬਾਤ ਕੀਤੀ, ਫਤਿਹ ਸਾਂਝੀ ਕੀਤੀ ਤੇ ਲੰਗਰ ਪਾਣੀ ਦਾ ਪੁੱਛਿਆ ਤੇ ਫਿਰ ਕਹਿੰਦੇ ਕੋਈ ਚਾਹ ਪਾਣੀ, ਤਾਂ ਉਹਨਾਂ ਨੇ ਜਿਹੜਾ ਮੁੰਡਾ ਸੇਵਾਦਾਰ ਇੱਥੇ ਰਾਤ ਦੀ ਨਿਗਰਾਨੀ ਕਰਦਾ, ਉਹਨੂੰ ਦੁੱਧ ਦਾ ਕਿਹਾ ਤੇ ਭਾਈ ਸਾਹਿਬ ਕਹਿੰਦੇ ਵੀ ਮੈਨੂੰ ਹਲਦੀ ਵਾਲਾ ਦੁੱਧ ਪਿਆ ਦਿਓ। ਇਹਨਾਂ ਦੀ ਡਿਮਾਂਡਾਂ ਵੱਧ ਜਾਂਦੀਆਂ ਫਿਰ ਥੋੜ੍ਹੀਆਂ ਜਿਹੀਆਂ। ਇਹ ਬਿਮਾਰ ਸੀ ਭਾਈ ਚਲੋ, ਤੇ ਇਹਦਾ ਪਤਾ ਲੈਣ ਆਏ ਸੀਗੇ ਤੇ ਹਲਦੀ ਵਾਲਾ ਦੁੱਧ ਸਾਨੂੰ ਕਰਕੇ ਦੇ ਗਏ ਉਹ ਜੱਗ ਭਰ ਕੇ। ਦੋ ਦੋ ਗਲਾਸ ਹਲਦੀ ਵਾਲਾ ਦੁੱਧ ਪੀ ਲਾਂਗੇ। ਵੈਸੇ ਗਰਮੀ ਹੈ ਪਰ ਫਿਰ ਵੀ ਚਲੋ ਹਲਦੀ ਚੰਗੀ ਹੈ, ਅੰਦਰੋਂ ਥੋੜ੍ਹਾ ਜਿਹਾ ਠਾਰੂਗੀ। ਹਾਂ, ਆਹ ਹੱਡ ਪੈਰ ਠਰਨਗੇ ਸਾਡੇ। ਤੇ ਅੱਜ ਦਾ ਟਿਕਾਣਾ ਆਪਣਾ ਰਾਤ ਦਾ ਐ ਸੋਹਣੇ ਜਿਹੇ ਲੰਗਰ ਹਾਲ ਦੇ ਵਿੱਚ। ਸਾਈਕਲ ਆਪਾਂ ਉਹ ਬਾਹਰ ਖੜ੍ਹਾਤੇ ਆ। ਇਸ ਲੰਗਰ ਹਾਲ 'ਚ ਆਪਾਂ ਨੂੰ ਬਾਬਿਆਂ ਨੇ ਗੱਦੇ, ਦੋ ਸਿਰਹਾਣੇ ਤੇ ਦੋ ਚਾਦਰਾਂ ਦੇ ਦਿੱਤੀਆਂ। ਉੱਤੇ ਪੱਖਾ ਚੱਲਦਾ, ਮੱਛਰ ਹੈਗਾ ਸਾਰੇ ਪਾਸੇ ਇੱਥੇ, ਪਰ ਚਲੋ ਚਾਦਰਾਂ ਲੈ ਕੇ ਉੱਤੇ ਨੱਪ ਕੇ ਸੌਂ ਜਾਂਗੇ, ਪਤਾ ਹੀ ਨਹੀਂ ਲੱਗਣਾ ਕਦੋਂ ਨੀਂਦ ਆਈ। ਵੀਡੀਓ ਕਿਵੇਂ ਲੱਗੀਆਂ ਹੁਣ ਤੱਕ ਦੇ ਸਫ਼ਰ ਦੀਆਂ ਤੇ ਸਫ਼ਰ ਸਾਡਾ ਕਿਵੇਂ ਰਿਹਾ, ਉਹਦੇ ਬਾਰੇ ਕਮੈਂਟ ਜ਼ਰੂਰ ਕਰਿਓ, ਟਿੱਪਣੀ ਜ਼ਰੂਰ ਦਿਓ। ਤੁਹਾਡੇ ਪਿਆਰ ਤੇ ਹੌਸਲੇ ਨਾਲ ਅਸੀਂ ਉੱਡੇ ਫਿਰਦੇ ਹਾਂ, ਇੱਥੇ ਤੱਕ ਆ ਗਏ ਹਾਂ। ਚਲੋ ਇਹ ਥੋੜ੍ਹੇ ਢਿੱਲੇ ਹੋ ਗਏ ਆ, ਦੇਖਦੇ ਹਾਂ ਹੁਣ ਅੱਗੇ ਕੀ ਵਿਧੀ ਬਣਦੀ ਹੈ। ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਅੱਗੇ ਭੇਜੋ ਤੇ ਸਬਸਕ੍ਰਾਈਬ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ। ਨਟਕਾ ਲੋਕ, ਜੈ ਹੋ।